ਨਰੰਸਿੰਗ ਚੋੜਾ ਇੱਕ ਜਿਹੜਾ ਪੁਰਾਣਾ ਕ੍ਰਿਮੀਨਲ ਵੀ ਹੈ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਅਸੀਂ ਮੁਕੱਦਮਾ ਦਰਜ ਕੀਤਾ ਔਰ ਉਹਦੇ ਪੋਜੀਸ਼ਨ ਤੋਂ 9mm ਦਾ ਪਿਸਤਲ ਵੀ ਬਰਾਮਦ ਹੋਇਆ ਔਰ ਸਾਰੀ ਤਹਿਕੀਕਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ ਇਹਦੇ ਚ ਸਾਰੇ ਹੀ ਐਂਗਲ ਇਨਵੈਸਟੀਗੇਸ਼ਨ ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲਿਟੀਕਲ ਐਂਗਲ ਇਸ ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਇਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਕਿ ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏ ਉਹ ਅਜੇ ਤੱਕ ਤਾਂ ਜਿਹੜੀ ਉਹਦੇ ਪੁੱਛਗਿੱਛ ਤੇ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੈਲਿਬ੍ਰੇਟ ਕਰਨ ਨੂੰ ਇਹ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪਾਟ ਇਨਵੈਸਟੀਗੇਸ਼ਨ ਹੋ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ ਦੇਖੋ ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ ਚਾਹੀਓ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪਕਰਉਣ ਵਾਲੀ ਗੱਲ ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕੰਕਲੂਡ ਕਰਾਂਗੇ ਦੇਖੋ ਜੀ ਮੈਂ ਤੁਹਾਨੂੰ ਦੱਸਦਾ 3 ਟਾਇਰ ਸਿਕਿਉਰਟੀ ਲੱਗੀ ਸੀ ਇੱਕ ਐਸਐਸਪੀ ਲੈਵਲ ਦਾ ਆਫੀਸਰ ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ ਦੋ ਐਸਪੀ ਸੀਗੇ ਦੋ ਡੀਐਸਪੀ ਔਰ 175 ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ ਬਿਕੋਜ਼ ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ ਔਰ ਲੋਕਾਂ ਦੀ ਜਿਹੜੀ ਫ੍ਰਿਸਕਿੰਗ ਹੈ ਜਾਂ ਰੋਕਣਾ ਉਹਨੂੰ ਇਤਰਾਜ ਬਹੁਤ ਕਰਦੀ ਹੈ ਸੰਗਤ ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਐਸਆਈ ਜਸਵੀਰ ਸਿੰਘ ਜਿਨੇ ਬੜੀ ਮੁਸਤੈਦੀ ਨਾਲ ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਇੱਕ اے ਆਈਜੀ ਜਗਜੀਤ ਵਾਲੀਆ ਜੀ ਸੀ ਦੋ ਐਸਪੀ ਸੀਗੇ ਜੀ ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ ਔਰ ਦੋ ਡੀਐਸਪੀ ਸੀਗੇ ਔਰ 175 ਜਿਹੜੇ ਮੁਲਾਜ਼ਮ ਅਸੀਂ ਵਕਫ ਵਕ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ ਉਹਦਾ ਬੈਕਗ੍ਰਾਉਂਡ ਨਰੈਨ ਸਿੰਘ ਚੋੜਾ ਦਾ ਉਹਦੀ ਮਾਨਸਿਕਤਾ ਉਹਦੇ ਵਿੱਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਹੈ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ ਉਹ ਐਂਗਲ ਵੀ ਬੜਾ ਟ੍ਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ